ਲੋ ਮਿੱਤਰੋ, ਅੱਜ ਦੀ ਵਲੋਗ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਤੇ ਦੋ ਬੱਚੇ ਤੇ ਦੋ ਕਬੂਤਰੀਆਂ ਉਡਾਈਆਂ ਅੱਜ ਆਪਾਂ ਨਵੀਆਂ। ਇੱਕ ਆਹ ਉੱਡਦੀ ਤੇ ਇੱਕ ਉਹ ਉੱਧਰ ਉੱਡਦਾ, ਤੇ ਦੋ ਬੱਚੇ ਉੱਧਰ ਨੂੰ ਗਏ ਬਾਹਰ ਪਿੰਡ ਦੇ ਵਿੱਚ, ਦੋ ਆ ਉੱਡਦੇ। ਠੀਕ ਆ ਮਿੱਤਰੋ। ਮਿੱਤਰੋ, ਆਪਣੇ ਕਬੂਤਰਾਂ ਦਾ ਖੁੱਡਾ ਹੈਗਾ, ਦਾਣੇ ਦੂਣੇ ਆਪਾਂ ਇਹਨਾਂ ਨੂੰ ਖਵਾਤੇ। ਬਾਕੀ ਸਾਰੇ ਜਾਨਵਰ ਆਪਣੇ ਠੀਕ ਆ, ਜਮਾ ਸੈੱਟ ਹੈ। ਠੀਕ ਆ ਮਿੱਤਰੋ, ਇਹ ਸਾਰੀਆਂ ਕਬੂਤਰੀਆਂ ਹੈਗੀਆਂ ਆਪਣੀਆਂ ਸਾਰੀਆਂ ਵੱਡੀਆਂ, ਇਹ ਵੱਡੀਆਂ ਕਬੂਤਰੀਆਂ ਨੇ ਆਪਣੇ ਸਾਰੀਆਂ। ਤੇ ਉਹ ਵਾਲਾ ਕਬੂਤਰ ਫੜਿਆ ਸੀ ਆਪਾਂ ਰਾਤੀ, ਉਹ ਬੈਠਾ ਤੇ ਅੱਗੇ ਮਿੱਤਰੋ ਆ ਬੈਠਾ ਜਿਹੜਾ ਕਾਲੀ ਅੱਖ ਦਾ ਕਬੂਤਰ, ਆਹ ਫੜਿਆ ਸੀ ਰਾਤੀ ਆਪਾਂ। ਤੇ ਆਹ ਵੀ ਠੀਕ ਹੈ, ਦਾਣੇ ਦੂਣੇ ਖਵਾਤੇ, ਬਦਾਮ ਬਦੂਮ ਪਾਤੇ ਸੀਗੇ। ਤੇ ਉਹ ਵਾਲੀ ਕਬੂਤਰੀ ਜਿਹੜੀ ਆਪਣੀ ਕੱਲ੍ਹ ਬੈਠੀ ਸੀ 4:30 ਤੋਂ 4:45 ਦੇ ਵਿੱਚ, ਉਹ ਲਾਸਟ 'ਤੇ ਬੈਠੀ ਜਿਹੜੀ, ਉਹਨੂੰ ਹੁਣ ਬਦਾਮ ਬਦੂਮ ਖਵਾ ਕੇ ਤੇ ਅੰਦਰ ਤਾੜਤੀ। ਬਾਕੀ ਠੀਕ ਹੈ ਮਿੱਤਰੋ, ਜਮਾ ਆਪਣੇ ਜਾਨਵਰ ਜਮਾ ਠੀਕ ਹੈ, ਸੈੱਟ ਹੈ ਜਮਾ ਸਾਰੇ। ਇਹ ਆਪਣਾ ਕਬੂਤਰਾਂ ਵਾਲਾ ਖੁੱਡਾ ਮਿੱਤਰੋ, ਇਹ ਵੀ ਜਮਾ ਠੀਕ ਠਾਕ ਨੇ ਮਿੱਤਰੋ ਸਾਰੇ ਜਾਨਵਰ ਆਪਣੇ। ਤੇ ਦਾਣੇ ਦੂਣੇ ਪਾਤੇ ਸੀਗੇ ਇਹਨਾਂ ਨੂੰ, ਪਾਣੀ ਪੂਣੀ ਬਦਲਤਾ ਇਹਨਾਂ ਦਾ। ਇੱਕ ਉੱਤੇ ਬੈਠਾ ਮੋਜਾ ਕਬੂਤਰ, ਬਾਕੀ ਸਾਰੇ ਜਾਨਵਰ ਠੀਕ ਹੈ ਮਿੱਤਰੋ। ਇਹ ਮਿੱਤਰੋ ਆਪਣੇ ਜੋੜੇ ਵਾਲਾ ਖੁੱਡਾ, ਆਹ ਜੋੜਾ ਆਪਾਂ ਨਵਾਂ ਲਾਤਾ। ਇੱਧਰ ਆਂਡੇ ਪਏ ਆ, ਆਹ ਤਾਂ ਜੋੜਾ ਲੱਗੇ ਹੋਇਆ ਸੀਗਾ, ਇੱਕ ਆਹ ਆਪਾਂ ਨਵਾਂ ਜੋੜਾ ਲਾਤਾ ਮਿੱਤਰੋ। ਚਿੱਟੀਆਂ ਦੀ ਕਬੂਤਰੀ ਹੈ ਤੇ ਚਿੱਟੀਆਂ ਦਾ ਕਬੂਤਰ ਹੈ, ਆਹ ਜੋੜਾ ਲਾਤਾ ਦੋਵੇਂ। ਤੇ ਜੋੜਾ ਦੱਸਿਓ ਮਿੱਤਰੋ ਕਿਵੇਂ ਹੈ। ਤੇ ਅੱਗੇ ਇਹਦਾ ਬੱਚਾ ਲਿਆ ਸੀ ਇੱਕ, ਵਧੀਆ ਉੱਡਦਾ, ਹੁਣ ਦੁਬਾਰਾ ਫਿਰ ਇਹਨੂੰ ਲਾਇਆ ਇਹਦੇ ਨਾਲ ਹੀ। ਤੇ ਇਹ ਵੀ ਜਮਾ ਠੀਕ ਆ ਮਿੱਤਰੋ, ਜਾਨਵਰ ਠੀਕ ਆ, ਦੋਨੋਂ ਹੀ ਠੀਕ ਹੈ। ਇਹ ਆਪਣਾ ਜਿੱਥੇ ਦੋ ਬਿਮਾਰ ਆਪਾਂ ਰੱਖੇ ਹੋਏ ਸੀ ਕਬੂਤਰ ਧੌਣ ਮਰੋੜ ਜਿਹਦੇ, ਇੱਕ ਆਪਾਂ ਉਡਾ ਤਾ ਦੋਨਾਂ 'ਚ, ਉਹ ਸਹੀ ਉੱਡਦਾ ਅੱਜ ਜਮਾ, ਕੋਈ ਧੌਣ ਧੂਣ ਨਹੀਂ ਘੁਮਾਉਂਦਾ। ਇਹ ਨਹੀਂ ਉੱਡਣ ਲੱਗਿਆ ਜੇ ਨਾ ਆਪਾਂ ਉਡਾਇਆ, ਇਹ ਥੋੜ੍ਹੀ ਧੌਣ ਘੁਮਾਉਂਦਾ ਹਜੇ, ਉਹਦੇ ਕਰਕੇ ਵੀ ਆਪਾਂ ਇਹਨੂੰ ਨਹੀਂ ਉਡਾਇਆ। ਉਹ ਜਿਹੜਾ ਦੂਜਾ ਸੀ ਕਾਲੀ ਪੂਛ ਵਾਲਾ ਬੱਚਾ ਆ, ਉਹਨੂੰ ਆਪਾਂ ਉਡਾ ਤਾ ਸੀਗਾ, ਉਹ ਸਹੀ ਉੱਡੀ ਜਾਂਦਾ, ਕਿਤੇ ਡੁੱਗਿਆ ਡੁੱਗਿਆ ਤਾਂ ਨਹੀਂ ਹੈਗਾ, ਬਾਕੀ ਉੱਡਦਾ ਜਮਾ ਸਹੀ ਪਿਆ। ਇਹ ਨੇ ਮਿੱਤਰੋ ਆਪਣੇ ਸਭ ਤੋਂ ਛੋਟੇ ਚੂਚੇ, ਜਦੋਂ ਗੇਟ ਖੋਲ੍ਹਦੇ ਨਾਲ ਦੇ ਨਾਲ ਬਾਹਰ ਭੱਜਣ ਨੂੰ ਕਰਦੇ ਆ। ਆਹ ਪੱਖਾ ਛੱਡਿਆ ਹੋਇਆ ਉੱਤੇ ਇਹਨਾਂ ਵਾਸਤੇ। ਤੇ ਆਹ ਆਪਣੇ ਸਾਰੇ ਛੋਟੇ ਚੂਚੇ ਆ, ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਆਹ ਇੱਕ ਮਰ ਗਿਆ ਅੱਜ ਹੋਰ ਆ ਪਿਆ, ਇਹਨੂੰ ਆਪਾਂ ਚੱਕ ਲਾਂਗੇ ਜਾਂਦੀ ਵਾਰੀ। ਤੇ ਬਾਕੀ ਤਾਂ ਸਾਰੇ ਠੀਕ ਠਾਕ ਨੇ ਮਿੱਤਰੋ, ਕਿਉਂਕਿ ਗਰਮੀ ਬਹੁਤ ਹੈ ਤੇ ਪੱਖਾ ਆਪਾਂ ਨੂੰ ਛੱਡਣਾ ਪੈ ਰਿਹਾ।
ਬਸ ਕਾਰਨ ਆਹੀ ਹੈ ਕਿ ਕਿਉਂਕਿ ਕਮਰਾ ਬੰਦ ਰਹਿੰਦਾ, ਉਹਦੇ ਕਰਕੇ ਵੀ ਪੱਖਾ ਛੱਡਣਾ ਪੈਂਦਾ, ਕਿਉਂਕਿ ਜੇ ਬੰਦ ਕਰ ਦਈਏ, ਪੱਖਾ ਨਾ ਛੱਡੀਏ, ਫਿਰ ਜ਼ਿਆਦਾ ਮਰਦੇ ਚੂਚੇ, ਕਿਉਂਕਿ ਗਰਮੀ ਬਹੁਤ ਹੈਗੀ ਹੈ, ਇਹਦੇ ਕਰਕੇ। ਬਾਕੀ ਤਾਂ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ। ਪਾਣੀ ਇਹਨਾਂ ਦਾ ਆਪਾਂ ਚੇਂਜ ਕਰਨਾ, ਉਹ ਆਪਾਂ ਕਰ ਦਾਂਗੇ ਥੋੜ੍ਹੀ ਦੇਰ 'ਚ। ਲੋ ਮਿੱਤਰੋ, ਇਹ ਆਪਣੇ ਸਾਰੇ ਵੱਡੇ ਚੂਚੇ, ਇਹਨਾਂ ਨੂੰ ਗਰਮੀ ਬਹੁਤ ਹੈਗੀ ਆ ਤੇ ਮੂੰਹ ਪੱਟ ਰੱਖੇ ਇਹਨਾਂ ਸਾਰਿਆਂ ਨੇ। ਇਹਨਾਂ ਨੂੰ ਵੀ ਹੁਣ ਅੰਦਰ ਤਾੜਦੇ ਆ। ਜਾਨਵਰ ਆਪਣੇ ਠੀਕ ਹੈ ਮਿੱਤਰੋ ਸਾਰੇ ਵੈਸੇ ਤਾਂ। ਆਹ ਵੇਖੋ, ਆਪਣੇ ਸਾਰੇ ਵੱਡੇ ਚੂਚੇ ਆਏ ਸਾਰੇ, ਇਹ ਫਿਰਦੇ ਇੱਥੇ ਸਾਰੇ ਵੱਡੇ ਚੂਚੇ। ਆਹ ਵੇਖ ਲਓ, ਅੱਜ ਸਹੀ ਵੇਖਦੇ ਆ। ਇਹਨਾਂ ਨੂੰ ਆਪਾਂ ਹੁਣ ਅੰਦਰ ਕਰਦੇ ਆ। ਆਪਣਾ ਟੌਮ ਐਂਡ ਜੈਰੀ ਉਹ ਖੜਾ ਬਾਹਰ ਦੇ ਵਿੱਚ, ਉਹ ਵੀ ਉਡੀਕ ਰਿਹਾ ਵੀ ਕਦੋਂ ਜੀ ਇਹਨਾਂ ਨੂੰ ਅੰਦਰ ਤਾੜੇ ਤੇ ਮੈਂ ਕਦੋਂ ਇੱਥੇ ਪਵਾਂ ਆ ਕੇ। ਬਾਕੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ ਆਪਣੇ। ਇਹ ਆਪਣੇ ਵੱਡੇ ਮੁਰਗੇ ਤੇ ਮੁਰਗੀਆਂ, ਇਹ ਵੀ ਜਮਾ ਸਾਰੇ ਠੀਕ ਠਾਕ ਨੇ ਮਿੱਤਰੋ ਸਾਰੇ। ਆ ਆਪਣਾ ਵੱਡਾ ਮੁਰਗਾ ਕਾਲਾ, ਤੇ ਕੁਛ ਉਧਰ ਫਿਰਦੇ ਆ ਛੋਟੇ ਚੂਚੇ ਆਪਣੇ, ਉਹ ਬਲਦ ਦੇ ਪੈਰਾਂ 'ਚ ਲੱਗੇ ਪਏ ਆ ਚੀਚੜ ਖਾਣ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਦੋ ਆ ਫਿਰਦੇ, ਬਾਕੀ ਆ ਵੱਡੇ ਮੁਰਗੇ ਆ ਇੱਧਰ ਫਿਰਦੇ ਆ।